Weekend report ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪ੍ਰਦੀਪ ਵਰਮਾ। ਦੋਸਤੋ, ਪ੍ਰਚਾਰ ਓਵਰ ਹੋ ਚੁੱਕਾ ਹੈ, ਚੁਣਾਵ ਦਾ ਮਾਹੌਲ ਹੈ ਤੇ ਸਾਰੇ ਪਾਸੇ ਪ੍ਰਚਾਰ ਕੈਂਪੇਨ ਥੰਮ ਚੁੱਕਾ ਹੈ। ਹੁਣ ਵਾਰੀ ਹੈ ਤੁਹਾਡੀ, ਯਾਨੀ ਕਿ ਸਰਕਾਰ ਚੁਣਨ ਦੀ ਵਾਰੀ ਹੈ। 1 ਜੂਨ ਸ਼ਨੀਵਾਰ ਨੂੰ ਸਭ ਨੇ ਆਪਣੀ ਵੋਟ ਪਾ ਕੇ ਸਰਕਾਰ ਚੁਣਨੀ ਹੈ। ਦੱਸ ਦਵਾਂ, ਜਲੰਧਰ ਦੇ ਨਾਲ ਨਾਲ ਪੰਜਾਬ ਦੀਆਂ 13 ਸੀਟਾਂ ਦਾ ਚੁਣਾਵ ਹੋਣ ਜਾ ਰਿਹਾ ਹੈ ਤੇ 1 ਜੂਨ ਨੂੰ ਸਾਰੀਆਂ 13 ਸੀਟਾਂ ਤੇ ਵੋਟ ਪੈਣਗੇ। ਵੱਡੀ ਗੱਲ ਇਹ ਹੈ ਕਿ ਸਾਰੀਆਂ ਸੀਟਾਂ ਤੋਂ ਬਹੁਤ ਸਾਰੇ ਉਮੀਦਵਾਰ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹਦੇ 'ਚ ਜ਼ਿਆਦਾਤਰ ਇੱਕ ਦੂਸਰੇ ਦੀਆਂ ਪਾਰਟੀਆਂ ਤੋਂ ਬਦਲ ਕੇ ਆਏ ਉਮੀਦਵਾਰ ਜ਼ਰੂਰ ਨੇ, ਪਰ ਤੁਸੀਂ ਵੋਟ ਪਾਉਣ ਲੱਗੇ ਪਾਰਟੀ ਜਾਂ ਉਮੀਦਵਾਰ ਦੀ ਬਜਾਏ ਇਹ ਸੋਚਣਾ ਹੈ ਕਿ ਕਿਹੜਾ ਉਮੀਦਵਾਰ ਦੇਸ਼ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾ ਸਕਦਾ। ਮੇਰਾ ਮੈਸੇਜ, ਚਾਹੇ ਇਹਨੂੰ ਮੈਸੇਜ ਕਹਿ ਲਓ, ਚਰਚਾ ਕਹਿ ਲਓ, ਵਿਚਾਰ ਕਹਿ ਲਓ, ਪਰ ਇਹ ਜ਼ਰੂਰੀ ਹੈ ਕਿ ਤੁਸੀਂ ਜਦੋਂ ਵੋਟ ਕਰਦੇ ਹੋ ਤੇ ਆਪਣੇ ਉਮੀਦਵਾਰ, ਆਪਣੀ ਪਾਰਟੀ ਜਾਂ ਬਾਕੀ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਇਹ ਸੋਚੋ ਕਿ ਦੇਸ਼ ਦੇ ਹਿੱਤ ਲਈ ਕੌਣ ਜ਼ਿਆਦਾ ਵਧੀਆ ਹੈ, ਕੌਣ ਤੁਹਾਡੇ ਜ਼ਿਲ੍ਹੇ ਦੀ ਤਰੱਕੀ ਕਰਾ ਸਕਦਾ ਹੈ, ਕਿਹਦੇ ਨਾਲ ਤੁਸੀਂ ਅੱਗੇ ਵਧ ਸਕਦੇ ਹੋ। ਉਸ ਇਨਸਾਨ ਨੂੰ, ਉਸ ਪਾਰਟੀ ਨੂੰ ਵੋਟ ਕਰੋ ਜਿਹੜੇ ਤੁਹਾਨੂੰ ਅੱਗੇ ਲੈ ਕੇ ਜਾ ਸਕਣ। ਜਲੰਧਰ ਦੀ ਗੱਲ ਕਰੀਏ, ਜਲੰਧਰ ਦੀ ਸੀਟ ਤੇ ਜਿਹੜੇ ਉਮੀਦਵਾਰ ਇਸ ਟਾਈਮ ਚਰਚਾ ਦੇ ਵਿੱਚ ਨੇ, ਉਹਨਾਂ 'ਚ ਸੁਸ਼ੀਲ ਕੁਮਾਰ ਰਿੰਕੂ ਭਾਜਪਾ ਤੋਂ ਜਿਹੜੇ ਇਲੈਕਸ਼ਨ ਲੜ ਰਹੇ ਨੇ ਔਰ ਉਹਨਾਂ ਦੇ ਮੁਕਾਬਲੇ ਚਰਨਜੀਤ ਸਿੰਘ ਚੰਨੀ, ਜਿਹੜੇ ਪੂਰਵ ਮੁੱਖ ਮੰਤਰੀ ਰਹੇ ਨੇ ਪੰਜਾਬ ਦੇ, ਕਾਂਗਰਸ ਤੋਂ ਨੇ, ਮਹਿੰਦਰ ਸਿੰਘ ਕੇਪੀ ਅਕਾਲੀ ਦਲ ਤੋਂ ਤੇ ਆਮ ਆਦਮੀ ਪਾਰਟੀ ਤੋਂ ਪਵਨ ਕੁਮਾਰ ਟੀਨੂ ਜਿਹੜੇ ਮੈਦਾਨ ਦੇ ਵਿੱਚ ਇਲੈਕਸ਼ਨ ਲੜ ਰਹੇ ਨੇ ਉਹ। ਇਹਦੇ ਨਾਲ ਹੀ ਬਸਪਾ ਤੋਂ ਬਲਵਿੰਦਰ ਕੁਮਾਰ ਵੀ ਮੈਦਾਨ ਦੇ ਵਿੱਚ ਨੇ। ਹੋਰ ਇਹਨਾਂ ਤੋਂ ਇਲਾਵਾ ਕਈ ਛੋਟੇ ਛੋਟੇ ਉਮੀਦਵਾਰ ਵੀ ਮੈਦਾਨ 'ਚ ਨੇ, ਕਈ ਸਾਰੀਆਂ ਪਾਰਟੀਆਂ ਨੇ ਉਮੀਦਵਾਰ ਖੜੇ ਕੀਤੇ ਨੇ। ਜੇ ਮੈਂ ਹਿਸਟਰੀ ਦੀ ਗੱਲ ਕਰਾਂ, ਸੁਸ਼ੀਲ ਕੁਮਾਰ ਰਿੰਕੂ ਨੇ ਪਿਛਲਾ ਚੁਣਾਵ ਜਿਹੜਾ ਬਾਈ ਇਲੈਕਸ਼ਨ ਹੋਇਆ ਸੀ, ਉਹ ਜਿੱਤਿਆ ਸੀਗਾ, ਆਮ ਆਦਮੀ ਪਾਰਟੀ ਤੋਂ ਸੰਸਦ ਬਣੇ ਸੀ, ਪਰ ਉਸ ਤੋਂ ਪਹਿਲਾਂ ਉਹ ਕਾਂਗਰਸ 'ਚ ਸੀ। ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਤੋਂ ਸੰਸਦ ਬਣੇ। ਹੁਣ ਇਸ ਵਾਰ ਉਹ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ 'ਚ ਆ ਗਏ ਨੇ, ਬੀਜੇਪੀ 'ਚ ਆ ਗਏ ਨੇ ਤੇ ਬੀਜੇਪੀ ਨੇ ਉਹਨਾਂ ਨੂੰ ਕੈਂਡੀਡੇਟ ਬਣਾਇਆ। ਉਹਨਾਂ ਦੇ ਮੁਕਾਬਲੇ ਚਰਨਜੀਤ ਸਿੰਘ ਚੰਨੀ, ਪੂਰਵ ਮੁੱਖ ਮੰਤਰੀ ਪੰਜਾਬ, ਕਾਂਗਰਸ ਤੋਂ ਇਲੈਕਸ਼ਨ ਲੜ ਰਹੇ ਨੇ। ਪਰ ਕਾਂਗਰਸ ਤੋਂ ਇਲੈਕਸ਼ਨ ਤੇ ਉਹ ਲੜ ਰਹੇ ਨੇ, ਪਰ ਉਹਨਾਂ ਦਾ ਜ਼ਿਲ੍ਹਾ ਜਿਹੜਾ ਹੈ ਉਹ ਜਲੰਧਰ ਨਹੀਂ ਰਿਹਾ ਕਦੀ ਵੀ। ਉਹ ਬੈਕ ਜਿਹੜਾ ਹੈ ਉਹ ਚਮਕੌਰ ਸਾਹਿਬ ਤੋਂ ਬਿਲੋਂਗ ਕਰਦੇ ਨੇ। ਸੋ ਉਹਨਾਂ ਦੇ ਬਾਹਰੀ ਹੋਣ ਦਾ ਮੁੱਦਾ ਵੀ ਇੱਥੇ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਹੈ। ਉਹਦੇ ਨਾਲ ਮਹਿੰਦਰ ਸਿੰਘ ਕੇਪੀ, ਜਿਹੜੇ ਮੁੱਢ ਤੋਂ ਕਾਂਗਰਸੀ ਰਹੇ ਨੇ, ਇਲੈਕਸ਼ਨ ਲੜਨ ਲਈ ਉਹਨਾਂ ਨੇ ਅਕਾਲੀ ਦਲ ਜੁਆਇਨ ਕੀਤਾ ਤੇ ਅਕਾਲੀ ਦਲ ਤੋਂ ਇਲੈਕਸ਼ਨ ਲੜ ਰਹੇ ਨੇ। ਤੇ ਨਾਲ ਹੀ ਪਵਨ ਕੁਮਾਰ ਟੀਨੂ, ਜਿਹੜਾ ਪਵਨ ਕੁਮਾਰ ਟੀਨੂ ਨੇ, ਉਹ ਵੀ ਅਕਾਲੀ ਦਲ ਦੇ ਐਮਐਲਏ ਰਹੇ ਨੇ ਤੇ ਇਸ ਵਾਰ ਇਲੈਕਸ਼ਨ ਉਹ ਆਮ ਆਦਮੀ ਪਾਰਟੀ ਤੋਂ ਲੜ ਰਹੇ ਨੇ। ਤੇ ਬਲਵਿੰਦਰ ਕੁਮਾਰ ਜਿਹੜੇ ਉਹ ਬਸਪਾ ਤੋਂ ਉਮੀਦਵਾਰ ਨੇ। ਕੁੱਲ ਮਿਲਾ ਕੇ ਇਹ ਕਹੀਏ, ਜ਼ਿਆਦਾਤਰ ਉਮੀਦਵਾਰ ਜਿਹੜੇ ਉਹ ਪਾਰਟੀਆਂ ਬਦਲ ਕੇ ਹੀ ਇਲੈਕਸ਼ਨ ਲੜ ਰਹੇ ਨੇ। ਸੋ ਮੇਰੀ ਅਪੀਲ ਹੈ, ਉਹ ਇਹੀ ਹੈ ਕਿ ਤੁਸੀਂ ਆਪਣਾ ਜਿਹੜਾ ਵੋਟ ਹੈ ਉਹ ਉਹਨੂੰ ਦੇਣਾ ਹੈ ਜਿਹੜਾ ਤੁਹਾਡੇ ਲਈ, ਤੁਹਾਡੇ ਦੇਸ਼ ਲਈ, ਤੁਹਾਡੇ ਜ਼ਿਲ੍ਹੇ ਲਈ ਫਾਇਦੇਮੰਦ ਹੋਵੇ। ਇਸ ਤੋਂ ਇਲਾਵਾ ਬਹੁਤ ਸਾਰੀਆਂ ਜਿਹੜੀਆਂ ਸੀਟਾਂ ਤੇ ਮੁਕਾਬਲਾ ਬੜਾ ਰੋਚਕ ਹੈ। ਫਰੀਦਕੋਟ ਸੀਟ ਤੇ ਹੰਸਰਾਜ ਹੰਸ, ਉਹਨਾਂ ਦੇ ਮੁਕਾਬਲੇ ਕਰਮਜੀਤ ਅਨਮੋਲ, ਬੀਬੀ ਸਾਹੋਕੇ, ਹੋਰ ਵੀ ਰਜਿੰਦਰ ਸਿੰਘ ਜੀ ਉਮੀਦਵਾਰ ਨੇ। ਬੀਜੇਪੀ ਤੋਂ ਹੰਸਰਾਜ ਹੰਸ ਨੇ, ਕਰਮਜੀਤ ਅਨਮੋਲ ਆਮ ਆਦਮੀ ਪਾਰਟੀ ਤੋਂ ਨੇ ਤੇ ਬੀਬੀ ਸਾਹੋਕੇ ਕਾਂਗਰਸ ਤੋਂ ਨੇ, ਰਜਿੰਦਰ ਸਿੰਘ ਜੀ ਜਿਹੜੇ ਨੇ ਉਹ ਅਕਾਲੀ ਦਲ ਤੋਂ ਨੇ। ਸੀਟ ਤੇ ਮੁਕਾਬਲਾ ਬੜਾ ਦਿਲਚਸਪ ਹੈ। ਗੱਲ ਕਰੀਏ ਅੰਮ੍ਰਿਤਸਰ ਸੀਟ ਦੀ, ਅੰਮ੍ਰਿਤਸਰ ਸੀਟ ਤੋਂ ਤਰਨਜੀਤ ਸਿੰਘ ਸੰਧੂ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਦੇ ਮੁਕਾਬਲੇ ਗੁਰਜੀਤ ਔਜਲਾ ਜੀ ਜਿਹੜੇ ਕਾਂਗਰਸ ਦੇ ਉਮੀਦਵਾਰ ਨੇ ਤੇ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਪੰਚਾਇਤ ਮਿਨਿਸਟਰ ਰਹੇ ਨੇ, ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜ ਰਹੇ ਨੇ। ਤੇ ਰੋਚਕ ਮੁਕਾਬਲਾ ਹੈ। ਅਨਿਲ ਜੋਸ਼ੀ ਪੂਰਵ ਮੰਤਰੀ ਰਹੇ ਨੇ, ਉਹ ਵੀ ਅਕਾਲੀ ਦਲ ਤੋਂ ਇੱਥੇ ਮੈਦਾਨ ਵਿੱਚ ਨੇ। ਖਡੂਰ ਸਾਹਿਬ ਸੀਟ ਇਸ ਲਈ ਦਿਲਚਸਪ ਹੈ ਕਿਉਂਕਿ ਅੰਮ੍ਰਿਤਪਾਲ, ਜਿਨ੍ਹਾਂ ਤੇ ਐਨਐਸਏ ਲੱਗਾ ਹੈ, ਪਰ ਉਹ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਦੇ ਲਈ ਪਰਚਾ ਉਹਨਾਂ ਨੇ ਜੇਲ੍ਹ 'ਚੋਂ ਹੀ ਭਰਿਆ ਹੈ। ਉਹਨਾਂ ਲਈ ਕੈਂਪੇਨ ਜਿਹੜਾ ਹੈ ਉਹਨਾਂ ਦਾ ਪਰਿਵਾਰ ਕਰ ਰਿਹਾ ਹੈ, ਉਹਨਾਂ ਦੇ ਮਦਰ ਫਾਦਰ ਔਰ ਸਾਰੇ ਜਿਹੜੇ ਨੇ ਉੱਥੋਂ ਕੈਂਪੇਨ ਕਰ ਰਹੇ ਨੇ। ਉਹਨਾਂ ਦੇ ਮੁਕਾਬਲੇ ਜਿਹੜਾ ਇਲੈਕਸ਼ਨ ਦੇ ਵਿੱਚ ਇੱਥੋਂ ਮਨਜੀਤ ਸਿੰਘ ਮੰਨਾ ਜਿਹੜੇ ਨੇ ਬੀਜੇਪੀ ਦੇ ਉਮੀਦਵਾਰ ਨੇ, ਉਸ ਤੋਂ ਇਲਾਵਾ ਕੁਲਵੀਰ ਸਿੰਘ ਜੀਰਾ ਜੀ ਕਾਂਗਰਸ ਦੇ ਉਮੀਦਵਾਰ ਨੇ ਤੇ ਆਮ ਆਦਮੀ ਪਾਰਟੀ ਤੋਂ ਲਾਲਜੀਤ ਸਿੰਘ ਭੁੱਲਰ ਮੈਦਾਨ ਦੇ ਵਿੱਚ ਇਲੈਕਸ਼ਨ ਲੜ ਰਹੇ ਨੇ। ਉੱਥੇ ਗੱਲ ਕਰੀਏ ਅਕਾਲੀ ਦਲ ਦੀ, ਵਿਰਸਾ ਸਿੰਘ ਵਲਟੋਹਾ ਬੜਾ ਵੱਡਾ ਨਾਮ ਹੈ ਅਕਾਲੀ ਦਲ ਦਾ, ਜਿਹੜੇ ਕਿ ਇੱਥੋਂ ਇਲੈਕਸ਼ਨ ਲੜ ਰਹੇ ਨੇ ਖਡੂਰ ਸਾਹਿਬ ਸੀਟ ਤੋਂ। ਇਸ ਤੋਂ ਇਲਾਵਾ ਹੋਰ ਵੀ ਬੜੇ ਦਿਲਚਸਪ ਮੁਕਾਬਲੇ ਨੇ ਪੰਜਾਬ ਦੇ ਵਿੱਚ, ਜਿਹੜੀਆਂ ਸੀਟਾਂ ਦੇ ਮੁਕਾਬਲੇ ਦੇਖਣਯੋਗ ਨੇ। ਲੁਧਿਆਣੇ ਦੀ ਗੱਲ ਕਰੀਏ, ਰਵਨੀਤ ਬਿੱਟੂ ਪਹਿਲਾਂ ਕਾਂਗਰਸੀ ਸੀ, ਹੁਣ ਬੀਜੇਪੀ ਤੋਂ ਇਲੈਕਸ਼ਨ ਲੜ ਰਹੇ ਨੇ। ਉਹਨਾਂ ਦੇ ਮੁਕਾਬਲੇ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਉਥੋਂ ਮੈਦਾਨ 'ਚ ਨੇ ਤੇ ਆਮ ਆਦਮੀ ਪਾਰਟੀ ਵੱਲੋਂ ਅਸ਼ੋਕ ਪਰਾਸ਼ਰ ਪੱਪੀ ਨੂੰ ਮੈਦਾਨ 'ਚ ਉਤਾਰਿਆ ਗਿਆ ਹੈ। ਦੇਖੋ, ਕੁੱਲ ਮਿਲਾ ਕੇ ਪੰਜਾਬ ਦੀਆਂ 13 ਸੀਟਾਂ ਦੀ, ਜੇ ਮੈਂ ਹਰ ਸੀਟ ਦੀ ਗੱਲ ਕਰਨ ਲੱਗਾ ਤਾਂ ਸ਼ਾਇਦ ਗੱਲ ਬਹੁਤ ਲੰਬੀ ਹੋ ਜਾਣੀ ਹੈ। ਮੁੱਖ ਦੀ ਗੱਲ ਇਹ ਹੈ ਕਿ ਪੰਜਾਬ ਦੀਆਂ 13 ਸੀਟਾਂ ਤੇ ਮੁਕਾਬਲਾ ਬੜਾ ਦਿਲਚਸਪ ਹੋਣ ਵਾਲਾ ਹੈ। 1 ਜੂਨ ਨੂੰ ਤੁਸੀਂ ਸਾਰਿਆਂ ਨੇ ਵੋਟਾਂ ਪਾਣੀਆਂ ਨੇ ਤੇ ਮੈਂ ਇਹ ਅਪੀਲ ਇੱਕ ਵਾਰ ਫੇਰ ਕਰੂੰਗਾ, ਆਪਣੀ ਵੋਟ ਦਾ ਪ੍ਰਯੋਗ ਜ਼ਰੂਰ ਕਰੋ ਤੇ ਉਹਦੇ ਲਈ ਕਰੋ ਜਿਹੜਾ ਉਮੀਦਵਾਰ ਤੁਹਾਨੂੰ ਲੱਗਦਾ ਹੈ ਕਿ ਦੇਸ਼ ਦੀ ਤੇ ਤੁਹਾਡੀ ਤਰੱਕੀ ਲਈ ਜ਼ਰੂਰੀ ਹੈ। ਤੇ ਇਦਾਂ ਹੀ ਨਵੀਆਂ ਤੇ ਤਾਜ਼ਾ ਖਬਰਾਂ ਲਈ ਸਾਡੇ ਨਾਲ ਬਣੇ ਰਹੋ। ਜੇ ਤੁਹਾਨੂੰ ਲੱਗਦਾ ਹੈ ਵੀਡੀਓ 'ਚ ਕੁਝ ਅੱਛੇ ਕੰਟੈਂਟ ਨੇ ਤਾਂ ਇਹਨੂੰ ਜ਼ਰੂਰ ਸ਼ੇਅਰ ਕਰਨਾ ਤੇ ਆਪਣੀ ਰਾਏ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੇਣਾ। ਧੰਨਵਾਦ।